ਪੰਜਾਬ ਦੇ ਅੰਦਰ ਸਭ ਤੋਂ ਵੱਡਾ ਫੈਸਲਾ ਮਾਨਯੋਗ ਸਾਡੇ ਸਿੱਖਿਆ ਮੰਤਰੀ ਸਾਹਿਬ ਦੇ ਮਹਿਕਮੇ ਦਾ, ਕਿਉਂਕਿ ਲਗਾਤਾਰ ਇਹ ਆਪਣੀਆਂ ਪੈੜਾਂ ਪੂਰੇ ਦੇਸ਼ ਭਰ 'ਚ ਛੱਡ ਰਹੇ ਨੇਗੇ। ਕਦੇ ਐਜੂਕੇਸ਼ਨ 'ਚ ਫਸਟ ਨੰਬਰ ਤੇ ਆਉਂਦੇ ਨੇ, ਕਦੇ ਭਰਤੀ ਕਰਨ ਦੇ ਨੰਬਰ 'ਚ ਫਸਟ ਨੰਬਰ ਤੇ ਆਉਂਦੇ ਨੇ। ਲਗਾਤਾਰ ਇਹ ਆਪਣਾ ਮਹਿਕਮਾ ਜਿਹੜਾ ਐਜੂਕੇਸ਼ਨ ਆ, ਉਹ ਪੰਜਾਬ ਦੇ ਅੰਦਰ ਤਰੱਕੀ ਕਰ ਰਿਹਾ। ਉਹਦੇ ਅੰਦਰ ਅਸੀਂ ਸਪੈਸ਼ਲ ਐਜੂਕੇਟਡ ਟੀਚਰ ਦੀਆਂ ਭਰਤੀਆਂ ਕਰਨ ਜਾ ਰਹੇ ਹਾਂ। ਪੰਜਾਬ ਦੇ ਅੰਦਰ ਉਹ ਬੱਚੇ ਜਿਹੜੇ ਜਿਹੜੇ ਸਪੈਸ਼ਲ ਕੇਅਰ ਮੰਗਦੇ ਨੇ, ਸਪੈਸ਼ਲ ਨੀਡ ਮੰਗਦੇ ਨੇ, ਉਹਨਾਂ ਦੀ ਅਸੀਂ ਭਰਤੀ ਕਰਨ ਜਾ ਰਹੇ ਹਾਂ। ਛੱਤੀ ਸੌ ਪੋਸਟਾਂ ਜਿਹੜੀਆਂ ਉਹ ਪੰਜਾਬ ਦੇ ਅੰਦਰ ਅਸੀਂ ਭਰਨ ਜਾ ਰਹੇ ਹਾਂਗੇ, ਜਿਹੜੀਆਂ ਕਿ ਵਿਸ਼ੇਸ਼ ਲੋੜਾਂ ਵਾਲੇ ਬੱਚੇ, ਜਿਨ੍ਹਾਂ ਨੂੰ ਵਿਸ਼ੇਸ਼ ਪ੍ਰਕਾਰ ਦੀਆਂ ਲੋੜਾਂ ਆਉਂਦੀਆਂ ਨੇਗੀਆਂ, ਜਿਹੜੇ ਕਿਸੇ ਨਾ ਕਿਸੇ ਕਾਰਨ ਜਿਹੜੇ ਟੀਚਰ, ਜਿਹੜੇ ਸਾਡੇ ਜਨਰਲ ਟੀਚਰ ਨੇ, ਉਹ ਨਹੀਂ ਪੜ੍ਹਾ ਸਕਦੇ ਉਹਨਾਂ ਨੂੰ, ਕੋਈ ਨਾ ਕੋਈ ਉਹਨੂੰ ਦਿਮਾਗੀ ਤੌਰ ਤੇ ਪਰੇਸ਼ਾਨੀ ਹੁੰਦੀ ਹੈਗੀ, ਯਾਨੀ ਕਿ ਸਪੈਸ਼ਲ ਨੀਡ ਵਾਲੇ ਬੱਚੇ, ਉਹਨਾਂ ਬੱਚਿਆਂ ਨੂੰ ਪੜ੍ਹਾਉਣ ਦੇ ਲਈ ਅਸੀਂ ਅੱਜ ਬਹੁਤ ਹੀ ਮਹੱਤਵਪੂਰਨ ਫੈਸਲਾ ਲਿਆ ਗਾ।